ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਲੈਣ ਲਈ ਜੋ ਕੱਲ ਸੰਘਰਸ਼ ਸ਼ੁਰੂ ਕੀਤਾ ਸੀਗਾ, ਉਹ ਅੱਜ ਵੀ ਦੇਖੋ ਇੱਥੇ ਡਟੇ ਹੋਏ ਨੇ। ਜੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਲੋਕ ਜੁੜੇ ਹੋਏ ਨੇ, ਸੰਗਤ ਜੋ ਹੈਗੀ ਹੈ, ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੰਗਰ ਵੀ ਚੱਲ ਰਿਹਾ ਹੈਗਾ, ਕਿਉਂਕਿ ਇਹ ਕੱਲ ਰਾਤ ਦੇ ਇੱਥੇ ਹੀ ਡਟੇ ਨੇ ਸੜਕ ਨੂੰ। ਹਾਲਾਂਕਿ ਪੁਲਿਸ ਵੱਲੋਂ ਵੀ ਕਾਫੀ ਪ੍ਰਬੰਧ ਕੀਤਾ ਗਿਆ ਹੈ। ਸਾਹਮਣੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਗੁਰਦੁਆਰਾ ਛੇਵੀਂ ਪਾਤਸ਼ਾਹੀ ਹੈ, ਜਿਹਦਾ ਪ੍ਰਬੰਧ ਇਹ ਜਿਹੜੇ ਹੈਗੇ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਹਾਲਾਤ ਘਟਨਾ ਨੂੰ ਰੋਕਣ ਦੇ ਲਈ ਦੋਨੋਂ ਪਾਸੇ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਉਹ ਸਾਹਮਣੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਉਧਰਲੇ ਪਾਸੇ ਬੈਰੀਕੇਡਿੰਗ ਹੈਗੀ ਹੈ ਔਰ ਤਾਂ ਕਿ ਜਿਹੜੀ ਹੈਗੇ ਆ ਕਿਸੇ ਵੀ ਤਰ੍ਹਾਂ ਦੀ ਕੋਈ ਐਸੀ ਘਟਨਾ ਨਾ ਵਾਪਰੇ ਜਿਸ ਤੋਂ ਬਾਅਦ ਹਾਲਾਤ ਖਰਾਬ ਹੋਵੇ। ਪੁਲਿਸ ਬਲ ਜਿਹੜੇ ਹੈਗੇ ਨੇ ਉਹ ਰਾਤ ਦੇ ਇੱਥੇ ਤਾਇਨਾਤ ਹੈਗੇ ਨੇ। ਲੋਕ ਜਿਹੜੇ ਹੈਗੇ ਨੇ ਸਾਰੀ ਰਾਤ ਇੱਥੇ ਡਟੇ ਰਹੇ। ਕੱਲ ਰਾਤ ਵੀ ਮੀਟਿੰਗਾਂ ਦਾ ਦੌਰ ਜ਼ਰੂਰ ਚੱਲਿਆ ਦੋਨੇ ਪਾਸੇ ਤੋਂ, ਪਰ ਜਿਸ ਤਰੀਕੇ ਨਾਲ ਦੇਰ ਰਾਤ ਉਹ ਮੀਟਿੰਗਾਂ ਫੇਲ ਹੋਈਆਂ, ਕਿਉਂਕਿ ਪ੍ਰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਿਆਣਾ ਦੇ ਜੋ ਹੈ ਉਹ ਲੈਣਾ ਚਾਹੁੰਦੇ ਹੈਗੇ ਨੇ ਔਰ ਉਹਨਾਂ ਵੱਲੋਂ ਕਿਹਾ ਕਿ ਉਹਨਾਂ ਦਾ ਹੱਕ ਬਣਦਾ ਹੈ ਪ੍ਰਬੰਧ ਲੈਣ ਦਾ, ਔਰ ਇਸੇ ਕਰਕੇ ਜਦ ਤੱਕ ਉਹਨਾਂ ਨੂੰ ਪ੍ਰਬੰਧ ਨਹੀਂ ਮਿਲੇਗਾ ਉਹ ਇੱਥੇ ਡਟੇ ਰਹਿਣਗੇ। ਕੈਮਰਾਮੈਨ ਮਨਦੀਪ ਦੇ ਨਾਲ ਸਰਬਜੀਤ ਸਿੰਘ, ABP news, Kurukshetra.